ਇਹ ਹੈ ਪਿੰਡ ਭਰਾਵੋ ਗੰਢੂਆਂ, ਪਿੰਡ ਗੰਢੂਆਂ ਭਾਈ ਮੁਗਲੂ ਜੀ ਦੇ ਵਾਰਸ। ਅੱਜ ਭਰਾਵੋ ਗਿਆਰਾਂ ਤਰੀਕ ਆ, ਅੱਜ ਬਾਰਿਸ਼ ਹੋ ਰਹੀ ਹੈ, ਛੋਟੀ ਛੋਟੀ ਕਿਣਮਿਣ ਮਿਣ ਕਣੀਆਂ ਪੈ ਰਹੀਆਂ ਨੇ ਭਰਾਵੋ। ਤੇ ਆਹ ਗੰਢੂਆਂ ਦਾ ਪੈਲਸ ਆ ਤੇ ਉਹ ਸਟੇਡੀਅਮ ਆ ਗੰਢੂਆਂ ਦਾ। ਦੇਖੋ ਜੀ, ਸਾਡਾ ਪਿੰਡ ਗੰਢੂਆਂ ਦੇ ਵਿੱਚ ਵੱਡੀ ਪੱਧਰ ਤੇ ਭਰਾਵੋ ਵੱਡੇ ਵੱਡੇ ਬੋਹੜ ਦਰਖਤ ਲੱਗੇ ਹੋਏ ਨੇ ਸਾਰੇ ਪਿੰਡ ਦੇ ਵਿੱਚ। ਸਾਡੇ ਗੁਰਦੇਵ ਸਿੰਘ ਜੀ ਹੁੰਦੇ ਤੇ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਸਾਡੇ ਪਿੰਡ ਦੇ ਵਿੱਚ ਬੋਹੜ ਤਰਵੈਣੀਆਂ ਲਾਈਆਂ ਨੇ ਭਰਾਵੋ। ਬਾਕੀ ਵੀ ਸਾਡਾ ਨਗਰ ਬਹੁਤ ਮਤਲਬ ਦਰਖਤਾਂ ਵੱਲ ਨੂੰ, ਵਾਤਾਵਰਨ ਵੱਲ ਨੂੰ ਧਿਆਨ ਦੇ ਰਿਹਾ ਭਰਾਵੋ, ਵੱਡੀ ਉਪਰਾਲਾ ਹੈਗਾ। ਇਹ ਸਾਡੇ ਗੰਢੂਆਂ ਪਿੰਡ ਦਾ ਭਰਾਵੋ ਸੀਨ ਆ। ਮੀਂਹ ਪੈ ਰਿਹਾ ਹੈਗਾ, ਥੋੜ੍ਹੀ ਥੋੜ੍ਹੀ ਕਣੀ ਪੈ ਰਹੀ ਹੈ ਭਰਾਵੋ। ਆਹ ਦੇਖੋ, ਇਹ ਆਪਣਾ ਝੰਡਾ ਵੱਡਾ ਲਾਇਆ ਹੋਇਆ ਭਰਾਵੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ, ਪਰ ਮੀਂਹ 'ਚ ਸੁੰਗੜ ਗਿਆ ਭਰਾਵੋ, ਮੀਂਹ ਕਰਕੇ ਕਣੀਆਂ ਨਾਲ ਭਿੱਜ ਗਿਆ। ਆਹ ਦੇਖੋ ਜੀ ਆਪਣੇ ਮਕਾਨ ਦਾ। ਇਹ ਪਿੰਡ ਗੰਢੂਆਂ ਨਗਰ ਆ ਭਰਾਵੋ, ਭਾਈ ਮੁਗਲੂ ਜੀ ਦੇ ਵਾਰਸ ਗੁਰਦੁਆਰਾ ਸਾਹਿਬ ਨੇ ਤਿੰਨ ਭਰਾਵੋ। ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ ਆ ਭਰਾਵੋ ਗੰਢੂਆਂ ਨਗਰ। ਦੋ ਵਾਰ ਗੁਰੂ ਤੇਗ ਬਹਾਦਰ ਜੀ ਇਸ ਨਗਰ ਦੇ ਵਿੱਚ ਪਹੁੰਚੇ ਨੇ। ਬਹੁਤ ਵੱਡੀ ਕੁਰਬਾਨੀ ਆ ਗੰਢੂਆਂ ਨਗਰ ਦੀ। ਐਮਰਜੈਂਸੀ ਲੱਗੀ ਤੀ ਜਦੋਂ ਉਹ ਤੋਂ ਆਪਰੇਸ਼ਨਾਂ ਵੇਲੇ, ਜਿਹਨੂੰ ਆਪਰੇਸ਼ਨਾਂ ਕਹਿੰਦੇ ਨੇ, ਕਾਫੀ ਚਿਰ ਹੋ ਗਿਆ ਭਰਾਵੋ। ਉਹ ਤੋਂ ਸਾਡਾ ਨ ਗੰਢੂਆਂ ਨਗਰ ਨੇ ਉਹਦਾ ਨੱਕ ਮੋੜਤਾ ਸੀ ਭਰਾਵੋ, ਆਪਰੇਸ਼ਨ ਵਾਲੇ ਡਾਕਟਰਾਂ ਦਾ ਜਿਹੜੇ ਆਏ ਤੇ ਟੀਮਾਂ ਆਈਆਂ ਦੀਆਂ ਭੇਜੀਆਂ ਤੇ ਸਰਕਾਰ ਨੇ, ਐਸ ਡੀ ਐਮ ਵਗੈਰਾ ਹੋਰ, ਪਰ ਗੰਢੂਆਂ ਨਗਰ ਨੇ ਉਹਨਾਂ ਦੇ ਪਿੱਛੇ ਪੈ ਗਏ ਤੇ ਭਰਾਵੋ। ਉਦੋਂ ਬਾਅਦ 'ਚ ਇਹ ਸਰਕਾਰ ਨੇ ਬੰਦ ਕਰਤਾ ਸੀ ਸਿਸਟਮ। ਇਹ ਗੰਢੂਆਂ ਨਗਰ ਬਹੁਤ ਕੁਰਬਾਨੀ ਭਰਿਆ ਪਿੰਡ ਆ ਜੀ, ਕਿਉਂਕਿ ਭਾਈ ਮੁਗਲੂ ਜੀ ਸਾਡੇ ਗੁਰੂਆਂ ਦੀ ਫੌਜ ਦੇ ਵਿੱਚ ਯੋਧੇ ਲੜਾਈ ਲੜੇ ਨੇ, ਉਹਦੇ ਵਾਰਸਾਂ ਭਰਾਵੋ ਅਸੀਂ ਗੰਢੂਆਂ ਨਗਰ ਦੇ। ਕੁਛ ਵੀ ਆ, ਸਾਡਾ ਗੰਢੂਆਂ ਨਗਰ ਕਿਸੇ ਵੀ ਕੰਮ 'ਤੇ ਭਰਾਵੋ, ਸਾਂਝੇ ਕੰਮ 'ਤੇ ਇੱਕ ਹੋ ਜਾਂਦਾ, ਕੋਈ ਪਾਰਟੀਬਾਜ਼ੀ ਨਹੀਂ। ਇਹ ਵਾਧੂ ਮਾੜੀਆਂ ਮੋਟੀਆਂ ਹੁੰਦੀਆਂ ਨੇ ਭਰਾਵੋ ਗਿੱਲੇ ਗੁੱਸੇ। ਅਤੇ ਇਹ ਸਾਡੇ ਨਗੂ ਗੰਢੂਆਂ ਨਗਰ ਪਿੰਡ ਦਾ ਪਿੰਡ ਆ ਜੀ। ਇਹ ਦੇਖੋ ਇੱਧਰ ਖੇਤਾਂ ਵਾਲੇ ਆ ਗਏ ਆ, ਪੈਲਸ ਬਣਿਆ ਗੰਢੂਆਂ ਨਗਰ ਦੇ ਵਿੱਚ। ਦੇਖੋ ਜੀ, ਕਣੀਆਂ ਪੈ ਰਹੀਆਂ ਨੇ, ਸਰਾਟੇ ਪੈ ਰਹੇ ਨੇ, ਕਾਲੀ ਘਟਾ ਭਰਾਵੋ ਆਲੇ ਦੁਆਲੇ ਖੇਤਾਂ ਦੇ ਵਿੱਚ। ਦੇਖੋ ਜੀ, ਇਹ ਖੇਤ ਆ ਗਏ ਜੀ ਇੱਧਰ ਸਾਰੇ, ਆਹ ਨਹਿਰ ਆ ਗਈ ਜੀ। ਮੇਰੀ ਵੀਡੀਓ ਭਰਾਵੋ ਕੈਸੀ ਲੱਗੀ, ਜਰੂਰ ਲਾਈਕ ਤੇ ਕਮੈਂਟ ਜਰੂਰ ਕਰਿਓ। ਆਪਣੇ ਚੈਨਲ ਨੂੰ ਫੋਲੋ ਵੀ ਕਰਿਓ। ਵੱਧ ਤੋਂ ਵੱਧ ਭਰਾਵੋ ਆਪਣੇ ਚੈਨਲ ਨੂੰ ਫੋਲੋ ਕਰੋ। ਮੈਂ ਪਹਿਲਾਂ ਵੀ ਕਿਤੇ ਕਿਹਾ ਨਹੀਂ ਭਰਾਵਾਂ ਨੂੰ, ਹੁਣ ਮੈਂ ਕਹਿਣਾ ਵੀ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਭਰਾਵੋ, ਨਛੱਤਰ ਸਿੰਘ ਜੀ ਗੰਢੂਆਂ, ਉਹਨਾਂ ਦੇ ਚੈਨਲ ਨੂੰ ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।